ਤੇ ਮੰਮੀ ਨੂੰ ਇੱਧਰ ਲੈ ਕੇ ਆਇਆ ਆਪਣੀ ਮਾਂ ਨੂੰ, ਕਹਿਣਾ ਵੀ ਮਾਂ ਮੇਰੀਏ ਬਹਿ ਇੱਥੇ, ਖਾ ਪੀ, ਐਸ਼ ਕਰ।
ਹਾਂ
ਇਹ ਥੋੜੀ ਦੁੱਖ ਲੈ ਕੇ ਦੇਣੇ ਮਾਤਾ ਨੂੰ ਹੋਰ ਵੀ, ਲੈ ਮਾਤਾ ਦੁੱਖ ਸਾਂਭ ਹੋਰ ਵੱਡੇ ਵੱਡੇ।
ਯਾਰ ਦੱਸਾਂ ਕੀ ਗੱਲ ਵਾ, ਪਰ ਗੁਰਪ੍ਰੀਤ ਹੁਣ ਮੈਨੂੰ ਆਪਣੇ ਘਰ ਦਾ ਸਾਰਾ ਭੇਤ।
ਹਾਂ
ਸੜੇ ਬਿਸਕੁਟ ਰੱਖ ਉੱਥੇ ਬੈਠੀ ਗੱਲਾਂ ਕਰਦੀ ਫਿਰਦੀ ਆ, ਉਹਦਾ ਪ੍ਰਭ ਦਿੰਦਿਆਂ ਮਾਫੀਆ ਮੰਗਦੀ ਫਿਰਦੀ ਸੀ।
ਇਹਨੇ ਕੜਾਈ ਫੜ ਕੇ ਥੱਲੇ ਰੱਖ ਗੱਲਾਂ ਕਰਦੀ ਆ। ਆ ਮੈਨੂੰ ਪਹਿਲਾਂ ਪਤਾ ਸੀ
ਉਹ ਚੁੱਪ ਕਰ ਜਾ, ਬੀ ਮੰਨਣੀ ਏ।
ਵੀ ਮੇਰੇ ਸਿਰ ਤੇ ਭਾਂਡੇ ਭੱਜਣੇ ਆ ਸਾਰੇ। ਉਹਨੂੰ ਮੈਂ ਬਥੇਰਾ ਵੱਢਿਆ ਸੀ, ਮੈਨੂੰ ਕੱਢ ਲੈਂਦੇ ਚਾਰ ਪਕੌੜੇ।
ਵੀਰ ਜੀ ਕਿੱਥੇ ਆ? ਅੱਛਾ ਇੱਧਰ ਆ। ਵੀਰ ਜੀ ਕੀ ਕਰਨ ਦੇ ਜੇ?
ਹਾਂ ਓਏ ਉਹ ਯਾਰ ਇੱਥੇ ਨੱਕਾ ਬੰਨਣ ਵਾਲਾ ਬੰਨ ਕਿਤੇ, ਮੈਂ ਕਿਹਾ ਚੱਲ ਪਸ਼ੂ ਸਾਫ਼ ਕਰਕੇ ਤੇ ਫੇਰ ਤੁਹਾਡੇ ਲਾਗੇ ਬਹਿਣਾ ਵਾ।
ਅੱਛਾ, ਹਾਂ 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 ਹਾਂ,
ਹੋਰ ਸੁਣਾ ਕੀ ਹਾਲ ਪਿੰਡ ਦਾ?
ਬਸ ਵਧੀਆ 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 ਵਧੀਆ।
ਮਾਮਾ ਜੀ ਹੁਣਾਂ ਦਾ ਠੀਕ ਠਾਕ ਸਾਰੇ?
ਤੇ ਹੁਣ ਨਾ ਆਪਾਂ ਚੱਲੇ ਹਾਂ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਦਸ ਹਜ਼ਾਰ।
ਮੈਨੂੰ ਭੂਆ ਨੇ ਸਾਰੀ ਗੱਲ ਦੱਸੀ ਆ ਵੀ ਏਦਾਂ ਏਦਾਂ ਮੈਂ ਸਾਰੇ ਕੰਮ ਦੱਸ ਕੇ ਗਈ ਆ ਤੇ ਕੀਤਾ ਕੁਝ ਹੋਰ ਭਾਬੀ ਨੇ। ਹੁਣ ਤੁਹਾਨੂੰ ਪਤਾ ਵੀ ਚੱਲ ਮੇਰਾ ਕੋਈ ਨਹੀਂ, ਹੁਣ ਮੇਰੀ ਨਾਲ ਦੀ ਕੀ ਸੋਚੂ ਕਿ ਭੂਆ ਦੇ ਘਰੇ ਗਏ ਆ ਤੇ ਭਰਾ ਭਰਜਾਈ ਨੇ ਇਹ ਸੇਵਾ ਕੀਤੀ ਹੈ।
ਹੂੰ ਹੂੰ ਆਹੋ ਯਾਰ ਹੂੰ ਹੂੰ
ਇਹਦੇ ਵਿੱਚ ਤੁਹਾਡੀ ਵੀ ਨਮੋਸ਼ੀ ਤੇ ਮੇਰੀ ਵੀ ਨਮੋਸ਼ੀ।
ਦੱਸਾਂ ਗੱਲ ਕੀ ਆ, ਇਹਨੂੰ ਮੈਂ ਬੜਾ ਸਮਝਾਉਣਾ, ਮੈਂ ਕੋ ਆਏ ਗਏ ਦੀ ਵੇਖ ਤੇ ਲਿਆ ਕਰ, ਠੀਕ ਨੀ ਯਾਰ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅਸੀਂ ਜੇ ਤੁਹਾਡੇ ਘਰ ਜਾ ਕੇ ਬਹੀਦਾ ਵਾ, ਕਦੀ ਕੋਹ ਕਦੀ ਕੋਹ ਕਦੀ ਕੋਹ, ਸਾਨੂੰ ਵੀ ਹੁੰਦਾ ਵਾ ਵੀ ਸਾਡੇ ਘਰ ਦੀ ਨੂੰ ਵੀ ਚਾਅ ਚੜੇ ਜੇ ਕੋਈ ਸਾਡੇ ਪਿੱਛੇ ਦਾ ਆਉਂਦਾ ਵਾ, ਮਾਮੇ ਦਾ ਪੁੱਤ ਆ ਗਿਆ, ਭੂਆ ਦਾ ਆ ਗਿਆ।
ਹਾਂ, ਕਦੀ ਕੁਝ ਚਾਅ ਚੜੇ। ਬਿਲਕੁਲ ਬਿਲਕੁਲ, ਹਾਂ
ਹੈਂ ਓਏ ਅੱਜ ਕੱਲ ਤੇ ਰਿਸ਼ਤੇਦਾਰੀਆਂ ਰਹੀਆਂ ਨਹੀਂ, ਜੇ ਕੋਈ ਤੇਰਾ ਸਵਾਬ ਨਾ ਕੋ ਆ ਜਾਂਦਾ ਵਾ ਤੇ ਚਾਹ ਪਾਣੀ ਮੁਸ਼ਕਲ ਹੋ ਗਿਆ ਯਾਰ।
ਬਿਲ- ਹਾਂ, ਬਸ ਬਸ, ਤੁਹਾਨੂੰ ਪਤਾ ਅੱਜ ਕੱਲ੍ਹ ਦੇ ਕੰਮ ਹੀ ਇੰਨੇ ਜ਼ਿਆਦੇ ਆ, ਕਿੱਥੇ ਨਿ- ਜਾਇਆ ਜਾਂਦਾ ਕਿਤੇ।
ਹੈਂ ਉਹ ਨਹੀਂ ਯਾਰ, ਆਪਣੇ ਘਰ ਘਰੋਂ ਨਹੀਂ ਫੁਰਸਤ ਮਿਲਦੀ ਕੰਮਾਂ ਦੀ।
ਹਾਂ, ਬੜਾ ਔਖਾ ਨਿਕਲਣਾ।
ਆਹੋ ਤੇ ਪਰ ਇਹ ਆ ਯਾਰ, ਮੇਰਾ ਤਾਂ ਸਮਝਾਉਣ ਨਾ ਹੀ ਆ ਨਾ, ਮੈਂ ਝੂਠ ਨਹੀਂ ਬੋਲਦਾ, ਭੂਆ ਤੁਹਾਡੀ ਅੱਗੇ ਪਹਿਲਾਂ ਵੱਡਿਆ ਰਹਿੰਦੀ, ਉਹ ਵੀ ਕਿਹੜਾ ਚੰਗਾ ਸਲੂਕ ਕਰਦੀ, ਠੀਕ ਨਹੀਂ?
ਹੂੰ, ਹਾਂਜੀ, ਹਾਂ, ਹਾਂਜੀ ਹਾਂਜੀ।
ਤੇ ਮੈਂ ਵੀ ਇੱਕ ਦੋ ਵਾਰੀ ਵੇਖਿਆ ਸੀ ਤੇ ਮੈਂ ਕਿਹਾ ਮਾਤਾ ਬੇਇੱਜ਼ਤੀ ਕਰਾਉਣ ਨੂੰ ਮੇਰੇ ਕੋਲ ਆ ਜਾ ਇੱਥੇ।
ਹੁਣ ਵੇਖੋ, ਤੁਸੀਂ ਸੁੱਖ ਦੇਣ ਵਾਸਤੇ ਲਿਆਂਦਾ, ਜੇ ਉਹੀ ਉਧਰ ਦੁੱਖ ਮਿਲਨੇ, ਉਹੀ ਇੱਧਰ ਮਿਲਣੇ, ਤਾਂ ਫਰਕ ਕੀ ਰਹਿ ਗਿਆ?
ਉਹੋ ਤੇ ਗੱਲ ਵਾ ਨਾ। ਹੂੰ
ਹਾਂ, ਹੁਣ ਤੁਸੀਂ ਮੰਮੀ ਨੂੰ ਇੱਧਰ ਲੈ ਕੇ ਆਇਆ ਆਪਣੀ ਮਾਂ ਨੂੰ, ਕਹਿਣਾ ਵੀ ਮਾਂ ਮੇਰੀਏ ਬਹਿ ਇੱਥੇ, ਖਾ ਪੀ, ਐਸ਼ ਕਰ।
ਆ
ਇਹ ਥੋੜੀ ਦੁੱਖ ਲੈ ਕੇ ਦੇਣੇ ਮਾਤਾ ਨੂੰ ਹੋਰ ਵੀ, ਲੈ ਮਾਤਾ ਦੁੱਖ ਸਾਂਭ ਹੋਰ ਵੱਡੇ ਵੱਡੇ।
ਯਾਰ ਦੱਸਾਂ ਕੀ ਗੱਲ ਵਾ, ਪਰ ਗੁਰਪ੍ਰੀਤ ਹੁਣ ਮੈਨੂੰ ਆਪਣੇ ਘਰ ਦਾ ਸਾਰਾ ਭੇਤ, ਘਰਾਂ ਸਾਰਿਆਂ 'ਚ ਇਹੋ ਹਾਲ ਹੀ ਆ,
ਹਾਂ, ਸਾਰੇ ਬੰਨੇ ਹੀ ਇਹੋ ਕੁਝ ਹੀ ਆ।
ਬੇੜਾ ਹੀ ਗਰਕ ਗਿਆ ਦੁਨੀਆ ਦਾ ਸੱਚੀ।
ਬੁੱਢੀਆਂ ਘਰੇ ਵਾੜ ਲਓ ਤੇ ਕਲੇਸ਼ ਨਹੀਂ ਮੁੱਕਦਾ, ਸਾਰੇ ਬੰਨੇ ਇਦਾਂ ਹੀ ਆ।
ਆ ਕਲੇਸ਼ ਨਹੀਂ ਮੁੱਕਦਾ। ਤੇ ਯਾਰ ਗੁਰਪ੍ਰੀਤ ਉਹ ਵਿਚਾਰ ਕੇ ਜਾਣ ਕਿੱਥੇ ਫਿਰ ਮਾਂ ਪਿਓ, ਉਹ ਜਨਮ ਦੇ ਕੇ ਸਾਨੂੰ ਫਿਰ ਗੁਨਾਹ ਕਰਤਾ ਵਾ ਉਹਨੇ।
ਹੂੰ, ਹਾਂ, ਸਹੀ ਗੱਲ, ਸਹੀ ਗੱਲ।
ਹੈਂ ਅਸਕਰ ਯਾਰ ਇਹ ਵੀ ਕਿਸੇ ਦੀਆਂ ਧੀਆਂ ਵਾ, ਇਹ ਵੀ ਕਿਸੇ ਦੀਆਂ ਢਿੱਡੋਂ ਜੰਮੀਆਂ ਵਾ।
ਮੰਨ ਲਓ ਇੰਨੀਆਂ ਧੀਆਂ ਧੀਆਂ ਬਸ ਬਸ, ਇਹ ਸੋਚ ਹੋਵੇ ਤੇ ਘਾਟੇ ਕਾਹਦੇ ਆ।
ਹੈਂ ਹੈਂ
ਹੁਣ ਆਪਾਂ ਨੂੰ ਕਿੰਨੇ ਔਖੇ ਹੋ ਕੇ ਪਾਲਦੇ ਆ ਮਾਂ ਪਿਓ ਵੀ ਚੱਲ ਕਦੋਂ ਪੁੱਤ ਵੱਡੇ ਹੋਣਗੇ, ਵਿਆਹਾਂਗੇ, ਨੂੰਹ ਘਰੇ ਆਊਗੀ, ਪੋਤੇ ਪੋਤੀਆਂ ਨਾਲ ਖੇਡਾਂਗੇ।
ਉਹ ਤੇ ਗੱਲ ਵਾ ਯਾਰ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਪਰ ਤੇ ਹੁੰਦਾ ਕੁਝ ਹੋਰ ਆ, ਜਦੋਂ ਨੂੰਹ ਆਉਂਦੀ ਅਗਲੇ ਕਹਿੰਦੇ ਵੀ ਮੈਂ ਤੂੰ ਚੱਲ ਬਾਹਰ।
ਇੱਕੀ ਬਾਈ ਸਾਲ ਲੱਗ ਜਾਂਦੇ ਆ
ਲੱਗ ਜਾਂਦੇ ਆ, ਲੱਗ ਜਾਂਦੇ, ਸਹੀ ਗੱਲ ਹੈ।
ਪੁੱਤ ਪਾਲਣੇ, ਬੋਹੜ ਪਾਲਣੇ ਬੜੀ ਤਗੜੀ ਗੱਲ ਵਾ, ਠੀਕ ਨੀ?
ਬੜੀ ਬੜੀ ਵੱਡੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ,
ਇਹਨਾਂ ਨੂੰ ਮੈਂ ਝੱਟ ਗੱਲ ਕਰ ਦਿੰਦੀ ਆ, ਮੈਂ ਨੀ ਰੋਟੀ ਦੇਣੀ ਤੇਰੀ ਮਾਂ ਨੂੰ, ਤੇਰੀ ਮਾਂ ਨੂੰ ਇਉਂ ਕਰਨਾ ਫਲਾਣ ਕਰਨਾ।
ਸਹੀ ਗੱਲ ਹੈ।
ਹੈਂ
ਓਏ ਆਪਾਂ ਨੂੰ ਦੁੱਖ ਤੇ ਆਉਣਾ, ਆਪਣੀ ਤੇ ਮਾਂ ਆ, ਆਪਾਂ ਨੂੰ ਦੁੱਖ ਤੇ ਆਉਣਾ ਆ ਵੀ ਸਾਡੀ ਮਾਂ ਨੂੰ ਕੋਈ ਗੱਲ ਕਿੱਦਾਂ ਕਰ ਗਿਆ।
ਉਹੋ ਤੇ ਗੱਲ ਵਾ।
ਬਾਕੀ ਵੀਰ ਜੀ ਤਾਂ ਇੱਕ ਤੁਹਾਨੂੰ ਮੈਂ ਗੱਲ ਕਹਿਣ ਲੱਗਾ, ਭਾਬੀ ਸਾਹਮਣੇ ਨਾ ਗੱਲ ਕਰਿਓ, ਆਪਣੇ ਤਰੀਕੇ ਨਾਲ ਗੱਲ ਨੂੰ ਹੈਂਡਲ ਕਰ ਲਿਓ।
ਹੂੰ
ਹੁਣ ਉਹ ਭੂਆ ਸਾਡੀ ਆ, ਤੁਹਾਨੂੰ ਪਤਾ ਉਮਰ ਹੋਈ ਕਿੰਨੇ ਦਿਨ ਵਿਚਾਰੀ, ਸੇਵਾ ਹੀ ਆ।
ਹੂੰ ਉਹ ਯਾਰ ਦੱਸਾਂ ਗੱਲ ਕੀ ਹੈ, ਉਹ ਗੱਲ ਵਾ ਜੇ ਇਹ ਇਹ ਵੀ ਦਿਮਾਗ ਆਪਣੇ ਚ ਪਾ ਲੇ ਤੇ ਗੱਲ ਤੇ ਕੱਖ ਨਹੀਂ।
ਹਾਂ, ਸੇਵਾ ਹੀ ਆ। ਹਾਂ, ਤੁਹਾਨੂੰ ਪਤਾ ਇੱਥੇ ਕਿਹੜਾ ਸਦਾ ਕਿਸੇ ਨੇ ਬਹਿ ਰਹਿਣਾ।
ਉਹ ਯਾਰ ਉਹਦੇ ਇੱਥੇ ਕਿੱਲਾ ਕੱਢਿਆ ਕਿਸੇ ਨੇ,
ਇਹ ਤੇ ਮਤਲਬ ਆਈ ਚਲਾਈ ਆ, ਕੋਈ ਆ ਗਿਆ ਤੇ ਕੋਈ ਚਲ ਗਿਆ।
ਉਹ ਤੇ ਗੱਲ ਵਾ,
ਬਸ ਇੰਨਾ ਹੈ ਵੀ ਜਿਹੜਾ ਕਿਸੇ ਨੇ ਸੇਵਾ ਕਰ ਲਈ ਉਹ ਨਾਲ ਜਾਣੀ ਜੇ।
ਉਹ ਨਾਲ ਜਾਣੀ ਵਾਕਈ ਸਹੀ ਗੱਲ ਵਾ।
ਹਾਂ, ਤੇ ਬਾਕੀ ਤੁਸੀਂ ਕਰਿਓ ਗੱਲ।
ਚੱਲ ਭਰਾ ਗੁਰਪ੍ਰੀਤ, ਜੇ ਨਹੀਂ ਤਾਂ ਇੱਕ ਸੇਵਾ ਬੜੀ ਤਰ੍ਹਾਂ ਹੋਇਆ ਕੋਈ ਮੇਰੇ ਮਗਰੋਂ ਤੇ ਭਰਾ ਕੋਈ ਗੱਲ ਨਹੀਂ ਹੈ।
ਨਹੀਂ ਕੋਈ ਨਹੀਂ, ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ। ਉਹ ਮੈਂ ਨਾ ਭੂਆ ਨੇ ਬੜੇ ਦਿਨ ਹੋ ਗਏ ਫੋਨ ਕੀਤਾ ਸੀ ਤੇ ਅਸੀਂ ਗੁਰਦਾਸਪੁਰ ਆਏ ਹਾਂ, ਤੇ ਮੈਂ ਚੱਲ ਹੋ ਚੱਲੀਏ ਭੂਆ ਕੋ।
ਅੱਛਾ ਅੱਛਾ। ਉਹ ਯਾਰ ਰਾਹ ਰਾਹ 'ਚ ਰਿਸ਼ਤੇਦਾਰ ਦਾ ਇਹੋ ਤੇ ਕੰਮ ਹੁੰਦਾ ਵਾ ਹੈਂ, ਬੰਦਾ ਦੁੱਖ ਸੁੱਖ ਦਾ ਪਤਾ ਲੱਗ ਜਾਂਦਾ ਵਾ, ਨਾਲੇ ਉਹਨੂੰ ਵੀ ਪਤਾ ਲੱਗ ਜਾਂਦਾ ਮਾਤਾ ਨੂੰ ਵੀ ਵੀ ਮੇਰਾ ਕੋਈ ਭਤੀਆ ਆਉਂਦਾ ਵਾ ਹੈਂ।
ਹਾਂ ਹਾਂ ਹਾਂ, ਮਾਤਾ ਨੂੰ ਵੀ। ਸਹੀ ਗੱਲ, ਸਹੀ ਗੱਲ। ਕੋਈ ਨਹੀਂ, ਮੈਂ ਗੇੜਾ ਗੋੜਾ ਮਾਰਦਾ ਰਹੂੰਗਾ।
ਚੱਲ ਯਾਰ ਠੀਕ ਆ ਫਿਰ।
ਤੇ ਹੁਣ ਮੈਂ ਜਾਵਾਂ, ਕਿਉਂਕਿ ਜਾ ਕੇ ਨਾ ਜਾ ਕੇ ਨਾ ਪਾਣੀ ਲਾਇਆ ਸੀ, ਜਾ ਕੇ ਪਾਣੀ ਪੂਣੀ ਵੇਖ ਲਾਂ ਹਨਾ, ਤੁਹਾਨੂੰ ਪਤਾ ਵਾਰੀ ਅੱਜ ਦੀ ਆ।
ਓਏ ਆਹੋ ਇਹ ਤੇ ਗੱਲ ਹੈਗੀ ਆ। ਉਹ ਚੱਲ ਦੱਸਾਂ ਗੱਲ ਕੀ ਆ, ਉਹ ਨਾਲੇ ਆਹੋ ਦੋ ਚਾਰ ਦਿਨ ਹੈਗੇ ਪਾਣੀ ਧਾਣੀ ਵੇਖਣ ਦੇ ਝੋਨੇ ਪਾ ਕੇ ਮੁੜ ਕੇ ਬਸ।
ਬਸ ਬਸ, ਮੁੜ ਕੇ ਮੁੜ ਕੇ ਕਿੱਥੇ ਮੁੜ ਕੇ ਵੇਖ ਲਈ। ਕੋਈ ਨਹੀਂ, ਆਉਂਗਾ ਮੈਂ।
ਹਾਂ ਚਲੋ ਠੀਕ ਹੈ, ਚੱਲ ਠੀਕ ਹੈ ਠੀਕ ਹੈ, ਚੰਗਾ ਚੰਗਾ।
ਹੈਂ, ਠੀਕ ਆ ਭਾਜੀ, ਓਕੇ। ਚੰਗਾ ਭੂਆ, ਹੁਣ ਅਸੀਂ ਚੱਲੇ ਆ।
ਨਹੀਂ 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 ਚੱਲਦੇ ਨਹੀਂ, ਰੋਟੀ ਖਾ ਕੇ ਜਾਣਾ ਵਾ, ਏਦਾਂ ਨਹੀਂ ਜਾਣਾ।
ਠੀਕ ਆ ਭੂਆ ਜੀ, ਅਸੀਂ ਚੱਲਦੇ ਹਾਂ ਹੁਣ।
ਰੋਟੀ ਚੱਲ ਕੋਈ ਗੱਲ ਨਹੀਂ ਭੂਆ, ਕੁਝ ਵੰਡਿਆ ਥੋੜੀ ਆਉਣਾ, ਮੈਂ ਤਾਂ ਜਾਣਾ। ਉਹ ਲਾਇਆ ਝੋਨੇ ਨੂੰ ਪਾਣੀ, ਤੇ ਤੁਹਾਨੂੰ ਪਤਾ ਬੰਦੇ ਬੰਦੇ ਚੱਲ ਕਿਹੜੇ ਆਖੇ ਲੱਗਦੇ, ਆਪ ਜਾ ਕੇ ਸਾਰਾ ਵੇਖਣਾ ਪੈਣਾ।
ਪਾਣੀ ਤੇ ਪੁੱਤ ਲਾਇਆ ਵਾ ਤੇ ਪਰ ਭੁੱਖੇ ਚੱਲ ਜਾਣਾ ਵਾ।
ਉਹ ਚੱਲ ਕੋਈ ਨਹੀਂ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਗੱਲ ਕਹਿਣ ਲੱਗਾ, ਕਿਸੇ ਨੂੰ ਦੱਸਿਓ ਨਾ।
ਹੂੰ ਹੂੰ।
ਮੈਂ ਮੈਨੂੰ ਨਹੀਂ ਇੰਨੀ ਗੱਲ ਦਾ ਪਤਾ ਕਿ ਭਾਬੀ ਤੁਹਾਡੇ ਨਾਲ ਏਦਾਂ ਕਰਦੇ ਆ।
ਅੱਛਾ।
ਅੱਗੇ ਤਾਂ ਮੈਂ ਗੇੜਾ ਮਾਰਦਾ ਸਾਲਾਂ ਬੱਧੀ, ਹੁਣ ਮੈਂ ਹਫ਼ਤੇ 'ਚ ਇੱਕ ਅੱਧਾ ਗੇੜਾ ਪੱਕਾ ਮਾਰਿਆ ਕਰੂੰਗਾ।
ਆਹੋ।
ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰਨੀ, ਮੈਂ ਭਾਈ ਨਾਲ ਸਾਰੀ ਗੱਲ ਕਰ ਲਈ ਆ।
ਚੰਗਾ। ਅੱਛਾ, ਚਲੋ ਠੀਕ ਆ, ਮੈਂ ਫਿਕਰ ਤੁਹਾਡੇ ਸਿਰ ਤੇ ਫਿਰ ਪੁੱਤ ਕਾਹਦਾ ਕਰਨਾ।
ਠੀਕ ਆ? ਹਾਂ, ਫਿਕਰ ਨਹੀਂ ਕਿਸੇ ਗੱਲ ਦੀ ਕਰਨੀ ਤੁਸੀਂ, ਸਾਰੀ ਮੇਰੀ ਗੱਲ ਹੋ ਗਈ ਆ, ਆਪੇ ਭਾਜੀ ਭਾਬੀ ਨਾਲ ਗੱਲ ਕਰ ਲਓ।
ਹਾਂ।
ਤੁਸੀਂ ਨਹੀਂ ਗੱਲ, ਤੁਸੀਂ ਗੱਲ ਕਰਕੇ ਬੁਰੇ ਨਹੀਂ ਬਣਨਾ ਵਿੱਚ।
ਨਹੀਂ, ਮੈਂ ਕਾਹਨੂੰ ਕਰਨੀ, ਮੈਂ ਨੀ, ਮੈਨੂੰ ਕੋਈ ਲੋੜ ਹੀ, ਮੈਂ ਤਾਂ ਹੀ ਨਹੀਂ ਕਰਦੀ ਕੋਈ।
ਹਾਂ, ਤੁਸੀਂ ਨਹੀਂ ਗੱਲ ਕਰਨੀ, ਨਹੀਂ ਨਹੀਂ ਲੋੜ ਹੀ ਨਹੀਂ ਆਪਾਂ ਨੂੰ ਕੋਈ। ਠੀਕ ਹੈ, ਆਪਣਾ ਚੁੱਪ ਕਰਕੇ ਰੋਟੀ ਖਾਓ, ਫੜੋ ਤੇ ਸੌ ਜਾਓ, ਦੂਜੀ ਗੱਲ ਕਰਨ ਦੀ ਲੋੜ ਹੀ ਨਹੀਂ। ਜੇ ਕੰਮ ਕੁੰਮ ਵੱਲੋਂ ਵੀ ਬੋਲਦੀ ਨਾ ਭਾਬੀ, ਵੀਰ ਨੂੰ ਬੋਲ ਦਿਓ।
ਠੀਕ।
ਹਾਂ, ਜੇ ਫਿਰ ਵੀ ਕੋਈ ਗੱਲਬਾਤ ਮੈਨੂੰ ਫੋਨ ਲਾ ਲਿਓ, ਮੈਂ ਆਪੇ ਵੀਰ ਨਾਲ ਗੱਲ ਕਰ ਲਊ, ਤੇ ਮੇਰਾ ਗੇੜਾ ਵੱਜਦਾ ਹੀ ਰਹਿਣਾ।
ਚੰਗਾ।
ਠੀਕ ਆ?
ਆਉਂਦੇ ਰਹੋਗੇ ਤੇ ਫਿਰ ਡਰ ਰਹੇਗਾ ਇਹਨੂੰ। ਤੁਸੀਂ ਨਹੀਂ ਨਾ ਤੁਸੀਂ ਨਹੀਂ ਨਾ ਆਉਂਦੇ, ਚਿਰੀ ਆਉਂਦੇ ਆ ਤੇ ਉਹਨੂੰ ਡਰ ਨਹੀਂ ਕਿਸੇ ਦਾ।
ਹਾਂ, ਮੈਂ ਆਉਂਦਾ ਰਹੂੰਗਾ। ਹਾਂਜੀ ਹਾਂ, ਉਹ ਚਿਰੀ ਭੂਆ ਪਤਾ ਗੱਲ ਕੀ ਆ, ਕੰਮ ਹੀ ਨਹੀਂ ਹੈ ਮਿਲਦੇ। ਕੰਮ ਚੱਕਰ ਦੇ ਵਿੱਚ ਕੰਮ ਇੱਕ ਕਰੋ ਦੂਜਾ ਸਟਾਰਟ ਹੁੰਦਾ ਸੀ, ਪਰ ਹੁਣ ਪਤਾ ਲੱਗ ਗਿਆ ਮੈਨੂੰ, ਹੁਣ ਭਾਵੇਂ ਜਿਹੜਾ ਮਰਜ਼ੀ ਕੰਮ ਛੱਡ ਕੇ ਆਉਣਾ ਪਿਆ ਕਰੇ, ਮੈਂ ਕੰਮ ਛੱਡ ਕੇ ਤੁਹਾਡੇ ਕੋਲ ਆਇਆ ਕਰੂੰਗਾ।
ਚਲੋ ਚੰਗਾ ਪੁੱਤ, ਤੇਰਾ ਭਲਾ ਹੋਏ, ਜਿਉਂਦੇ ਰਹੋ।
ਹਾਂ, ਫਿਕਰ ਨਹੀਂ ਕਰਨੀ ਤੁਸੀਂ, ਠੀਕ ਆ?
ਨਹੀਂ ਨਹੀਂ, ਕੋਈ ਨਹੀਂ, ਫਿਕਰ ਕਾਹਦਾ ਕਰਨਾ ਮੈਂ।
ਹਾਂ, ਕੋਈ ਨਹੀਂ, ਹਾਂ ਬਸ ਕੋਈ ਗੱਲ ਨਹੀਂ।
ਠੀਕ ਹੈ, ਆਉਂਦੇ ਜਾਂਦੇ ਰਹੋ ਤੁਸੀਂ। ਹਾਂ।
ਜੇ ਮੈਨੂੰ ਜੇ ਇਹਨਾਂ ਦਾ ਨਾ ਟਾਈਮ ਲੱਗੂ, ਮੈਂ ਇਕੱਲਾ ਗੇੜਾ ਮਾਰਿਆ ਕਰੂੰ।
ਹਾਂ, ਚਲੋ ਠੀਕ ਆ, ਪਰ ਮੈਂ ਤੇ ਆਂਦੇ ਰੋਟੀ ਖਾ ਕੇ ਜਾਂਦੇ।
ਆ ਆ ਗੁੜੀਆ ਕਰਕੇ ਨਾ। ਕੋਈ ਨਹੀਂ ਭੂਆ, ਤਾਂ ਸਭ ਜੋ ਕੁਝ ਖਾ ਰਹੇ ਤਾਂ ਤੁਹਾਡਾ ਹੀ ਖਾ ਰਹੇ ਆਪਾਂ, ਤੇ ਤੁਸੀਂ ਕੋਈ ਗੱਲ ਦੀ ਚਿੰਤਾ ਨਹੀਂ ਕਰਨੀ।
ਤੁਸੀਂ ਫੋਨ ਕਰ ਦਿਆ ਕਰੋ ਜੇ ਕੋਈ ਗੱਲ ਹੁੰਦੀ ਹੈ, ਫੋਨ ਕਰ ਦਿਆ ਕਰੋ।
ਜੇ ਕੋਈ ਦੁੱਖ ਸੁੱਖ ਹੈ ਨਾ, ਹਾਂ,
ਹਾਂ, ਚੰਗਾ।
ਹਾਂਜੀ, ਉਸੇ ਵੇਲੇ ਅਸੀਂ ਆਪੇ ਆ ਜਾਇਆ ਕਰਾਂਗੇ।
ਤੁਸੀਂ ਸਾਨੂੰ ਫੋਨ ਤੇ ਕਰ ਲਿਆ ਕਰੋ।
ਨਹੀਂ, ਏਦਾਂ ਹੀ ਕਰਿਆ ਕਰਾਂਗੇ।
ਹਾਂ, ਫੋਨ ਕਰਿਆ
ਆਹੋ, ਫੋਨ ਕਰ ਲਿਆ
ਹਾਂ
ਕਰੋ, ਫੋਨ ਕਰਿਆ ਕਰੋ।
ਕਰਾਂਗੇ।
ਹਾਂ,
ਫੇਰਾ ਮਾਰਦੇ ਰਹੋਗੇ ਤੇ ਚਲੋ ਡਰ ਹੁੰਦਾ ਪੁੱਤ। ਤੁਸੀਂ ਆਪ ਹੀ ਸਿਆਣੇ ਜੇ, ਜਿਹਦਾ ਪਿੱਛਾ ਨਾ ਹੋਏ ਉਹਨੂੰ ਕੋਈ ਨਹੀਂ ਪੁੱਛਦਾ।
ਡਰ ਹੁੰਦਾ, ਬਿਲਕੁਲ ਬਿਲਕੁਲ। ਨਹੀਂ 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 ਨਹੀਂ, ਗੱਲ ਤੇ ਉਹੀ ਆ ਵੀ ਜਿਹਦੇ ਪੇਕੇ ਗਿਆ ਮੈਂ ਜੀ, ਅੱਜ ਕੱਲ੍ਹ ਵਸਦਾ ਵੀ ਉਹੀ ਜੇ।
ਆਹੋ। ਉਹੋ ਹੀ ਵਸਦਾ ਵਾ ਤੇ ਉਹ ਉਹਨੂੰ ਹੀ ਫੇਰ ਹੀ ਪੁੱਛ ਗਿੱਛ ਹੁੰਦੀ ਆ ਡਰਦੇ ਮਾਰਿਆਂ, ਤੇ ਸਾਨੂੰ ਆਣ ਕੇ ਕਿਸੇ ਨੇ ਪੁੱਛਣਾ ਵਾ।
ਹਾਂ, ਪੁੱਛਣਾ ਪੁੱਛਣਾ, ਸਹੀ ਗੱਲ ਆ।
ਤੇ ਜਦੋਂ ਕੋਈ ਆਵੇ ਜਾਵੇ ਨਾ, ਆਖਣਾ ਇਹਦਾ ਕਿਹੜਾ ਕੋਈ ਆਉਂਦਾ ਵਾ, ਇਹਨੇ ਪੁੱਛਣਾ ਸਾਨੂੰ ਆਣ ਕੇ, ਜੋ ਮਰਜ਼ੀ ਮਾਈ ਨਾ ਕਹੀਏ।
ਬਿਲਕੁਲ ਬਿਲਕੁਲ। ਹੂੰ ਕਰ ਨਹੀਂ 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 ਭੂਆ, ਫਿਕਰ ਨਾ ਕਰ,
ਆਹ।
ਮੈਂ ਤੇ ਭਾਬੀ ਨੂੰ ਚੰਗਾ ਹੀ ਬੜਾ ਸਮਝਦੀ ਸੀ ਕਿ ਭਾਬੀ ਚੰਗੀ ਬੜੀ ਆ।
ਹੁਣ ਆਪਾਂ ਇੱਥੇ ਆਉਂਦੇ ਰਿਹਾ ਕਰਾਂਗੇ।
ਮੈਂ ਤੇ ਬੜੀ ਸਿਫਤ ਕਰਨ ਡਈ ਸੀ ਉਹਦੀ ਕਿ ਭਾਬੀ ਇਦਾਂ ਦੀ ਆ, ਦੋਵੇਂ ਭਾਬੀਆਂ ਇਦਾਂ ਦੀਆਂ ਵਾ।
ਏਦਾਂ ਹੀ ਆ ਪੁੱਤ, ਏਦਾਂ ਹੀ ਆ। ਦੋਵੇਂ ਹੀ ਏਦਾਂ ਦੀਆਂ ਨੇ, ਕੀ ਦੱਸਣਾ ਤੈਨੂੰ
ਹਮ।
ਹਾਂ ਚੱਲ ਤੂੰ ਚੁੱਪ ਕਰ, ਤੂੰ ਨਾ ਬੁਰੀ ਬਣ, ਕੋਈ ਨਹੀਂ।
ਧੀਏ।
ਠੀਕ ਆ ਭੂਆ?
ਹਾਂ ਚੱਲ ਕੋਈ ਨੀ, ਆਪੇ ਗੱਲ ਕਰ ਲੂਗਾ।
ਹਾਂ ਮੈਂ ਆਪੇ ਗੱਲ ਕਰੂੰ, ਇਹ ਬੋਲੋਗੀ ਬ- ਮੁੜ ਕੇ ਬੁਰੇ ਬਣ ਜਾਣਾ ਇਹਨੇ,
ਠੀਕ ਆ ਭਾਈ।
ਆਹੋ, ਆਪੇ ਭਰਾ ਨਾਲ ਗੱਲ ਆਪੇ ਕਰਦਾ ਰਹੂਗਾ, ਹੈ ਕਿ ਨਹੀਂ?
ਹਨਾ? ਜ਼ਰੂਰ ਆਪਾਂ ਗੱਲ ਕਰਨੀ ਏਦਾਂ ਦੀ।
ਮੰਮੀ ਵੀ ਹੈ ਹੀ ਆ, ਅਸੀਂ ਮੰਮੀ ਨੂੰ ਕਦੀ ਨਹੀਂ ਕੁਛ ਕਿਹਾ। ਮੰਮੀ ਓਦਾਂ ਹੀ ਆਪੇ ਬੈਠੇ ਰਹਿੰਦੇ ਆ, ਕੰਮ ਅਸੀਂ ਕਰਦੇ ਆ ਸਾਰੇ।
ਹੁਣ ਤੁਹਾਡੀ ਭਾਬੀ ਦੀ ਇੰਨੀ ਕੁ ਸੇਵਾ ਕਰਦੀ ਹੈ ਨਾ ਮੇਰੀ ਮਾਂ ਦੀ, ਰਹਿ ਰੱਬ ਦਾ ਨਾਂ।
ਹੂੰ ਹੂੰ। ਨਹੀਂ, ਚੰਗੀ ਗੱਲ ਆ, ਕਰਨੀ ਚਾਹੀਦੀ ਆ ਪੁੱਤ।
ਹਾਂ ਮਾਵਾਂ ਹੀ ਮਾਵਾਂ ਹੀ।
ਸਾਰੀ ਉਮਰ ਮਾਵਾਂ ਹੀ ਕੰਮ ਕਰਦੀਆਂ ਰਹੀਆਂ ਤੇ ਹੁਣ ਮਾਵਾਂ ਨੇ ਸੁੱਖ ਨਹੀਂ ਲੈਣਾ ਨੂੰਹਾਂ ਦੇ ਸਿਰ ਤੇ।
ਬਿਲਕੁਲ ਬਿਲਕੁਲ ਬਿਲਕੁਲ। ਇਹੋ ਤੇ ਹੁੰਦਾ ਭੂਆ, ਕਦੋਂ ਪੁੱਤ ਜਵਾਨ ਹੋਣਾ, ਕਦੋਂ ਵੇਖੇ ਤੇ ਸੁੱਖ ਮਾਣੀਏ।
ਹਾਂ, ਕੋਈ ਸਾਨੂੰ ਰੋਟੀ ਪਕਾ ਕੇ ਦੇਣ ਵਾਲੀ ਆਏ।
ਹਾਂ ਦੇਣ ਵਾਲੀ ਹੋਵੇ ਤਾਂ ਮੰਜੇ ਤੇ ਬਹਿ ਗਈ, ਪੁੱਤਾਂ ਨੂੰ ਰੋਟੀ ਫੜਾ, ਪਾਣੀ ਫੜਾ।
ਹਾਂ ਤੇ ਜੇ ਤੇ ਜੇ ਆਣ ਕੇ ਆਖਣ ਚੱਲ ਮਾਈ ਤੂੰ ਹੀ ਚੌਂਕੇ 'ਚ ਵੜ ਤੇ ਤੂੰ ਹੀ ਪਕਾ ਤੇ ਤੂੰ ਹੀ ਖਵਾਲ, ਤੇ ਤਾਂ ਵੀ ਗੱਲ ਮਾੜੀ।
ਹੂੰ ਮਾੜੀ ਮਾੜੀ।
ਏਦਾਂ ਵੀ ਨੀ ਗੱਲ ਬਣਦੀ ਹਨਾ।
ਹਾਂ
ਹੁਣ ਤੁਹਾਨੂੰ ਪਤਾ ਹੀ ਤੁਸੀਂ ਜਾਂਦੇ ਕਿੰਨਾ ਚਾਅ ਕਰਦੀ ਮੰਮੀ ਤੁਹਾਡਾ।
ਹੋਰ ਇਹ ਤਾਂ ਗੱਲ ਹੈਗੀ ਆ।
ਹਾਂ, ਮੰਮੀ ਤਾਂ ਅੱਗੇ ਪਿੱਛੇ ਤੁਰੀ ਫਿਰਦੀ ਆ।
ਹਾਂ।
ਚਲੋ ਠੀਕ ਹੈ ਭੂਆ, ਧਿਆਨ ਰੱਖਣਾ ਹੈ, ਚੱਲਦੇ ਫਿਰ।
ਚੰਗਾ ਪੁੱਤ, ਫਿਰ ਤੁਹਾਡੀ ਮਰਜ਼ੀ, ਮੈਂ ਤਾਂ ਆਂਦੀ ਹਾਂ ਰੋਟੀ ਖਾ ਜਾਂਦੇ।
ਹਾਂ ਨਹੀਂ ਚੱਲ ਕੋਈ ਨਹੀਂ ਭੂਆ। ਹਾਂ ਚਲੋ ਠੀਕ ਹੈ, ਓਕੇ ਭੂਆ।
ਚੰਗਾ ਫਿਰ, ਚੰਗਾ ਚੰਗਾ, ਆਇਓ ਛੇਤੀ ਫਿਰ।
ਚੰਗਾ ਭਾਬੀ ਜੀ, ਚੱਲਦੇ ਫਿਰ ਅਸੀਂ ਹੈਂ।
ਲੈ ਤੁਸੀਂ ਤੁਰ ਵੀ ਪਏ ਜੇ, ਮੈਂ ਤੇ ਰੋਟੀ ਬਣਾਉਂਦੀ, ਰੋਟੀ ਖਾ ਕੇ ਜਾਇਓ।
ਉਹ ਨਾ ਉਹ ਨਹੀਂ ਭਾਬੀ, ਰੋਟੀ ਦੀ ਗੱਲ ਨਹੀਂ, ਉਹ ਯਾਰ ਖੇਤ ਜਾਣਾ ਸੀਗਾ ਮੈਂ, ਉੱਥੇ ਨਾ ਖੇਤ ਲਾਇਆ ਪਾਣੀ, ਤੇ ਪਾਣੀ ਦਾ ਮੂੰਹ ਵੇਖਣਾ ਪੈਣਾ ਸਾਨੂੰ।
ਹਾਂ ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ, ਆਹੋ ਵੀ ਜ਼ਰੂਰੀ ਆ।
ਹਾਂ ਉਹ ਵੀ ਜ਼ਰੂਰੀ ਹੈ। ਬਾਕੀ ਤੁਸੀਂ ਆਪਣਾ ਧਿਆਨ ਰੱਖਿਓ ਤੇ ਬਾਕੀ ਨਾ ਮੇਰੀ ਗੱਲ ਸੁਣੋ, ਵੱਡਿਆਂ ਦੀ ਸੇਵਾ ਕਰਿਆ ਕਰੋ, ਰੱਬ ਬੜਾ ਦਿੰਦਾ ਜੇ।
ਹਾਂ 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 ਕੋਈ ਨਹੀਂ। ਆਹੋ ਤੇ ਮੈਨੂੰ ਪਤਾ ਹੀ ਤੇ ਸੇਵਾ ਮੈਂ ਕਰਦੀ ਨੀ ਗੀ ਦੱਸ।
ਨਹੀਂ ਨਹੀਂ, ਉਹ ਤੇ ਸੇਵਾ ਕਰਦੇ, ਮੈਂ ਵੈਸੇ ਗੱਲ ਕੀਤੀ ਆ। ਤੁਸੀਂ ਜੇ ਵੇਖੋ ਸੇਵਾ ਕੀਤੀ ਤੇ ਮਾਲਕ ਨੇ ਕਿੰਨਾ ਸੋਹਣਾ ਘਰ-ਬਾਰ ਬਣਾਇਆ, ਕੰਮ-ਕਾਰ ਸੈੱਟ ਕੀਤਾ, ਰੱਬ ਹੋਰ ਕਰੂ।
ਉਹ ਤੇ ਮੈਂ ਕਹਿੰਨੀ ਆ, ਤੁਹਾਡੀ ਭੂਆ ਨੂੰ ਮੈਂ ਹੀ ਸਾਂਭਣ ਡਈ ਆ, ਠੀਕ ਵਾ ਨਾ?
ਹੂੰ ਹਾਂ ਨਹੀਂ ਨਹੀਂ, ਤੁਸੀਂ ਤੁਸੀਂ ਬਿਲਕੁਲ ਤੁਸੀਂ ਸਮਝਦੇ ਹਾਂ ਹਾਂ ਹਾਂ।
ਆਹੋ ਜਾ ਕੇ ਮਾਮੀ ਮਾਮੇ ਨੂੰ ਦੱਸ ਦਿਓ ਕਿ ਉਹ ਹੀ ਸਾਂਭਣ ਡਈ ਆ।
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ, ਮੈਂ ਜਾ ਕੇ ਮੰਮੀ ਨੂੰ ਬੋਲੂੰਗਾ, ਡੈਡੀ ਨੂੰ ਬੋਲੂੰਗਾ ਵੀ ਇੱਦਾਂ ਦਾ ਭਾਬੀ ਨੇ ਬੜੀ ਸੇਵਾ ਕੀਤੀ ਹੈ, ਭੂਆ ਦੀ ਬਹੁਤ ਸੇਵਾ ਕਰਦੇ ਆ।
ਆਹ ਹਾਂ ਹਾਂ ਬਸ ਬਸ ਠੀਕ ਵਾ ਨਾ, ਫੇਰ ਆਇਓ ਚੰਗਾ।
ਹਾਂ ਹੂੰ ਕੋਈ ਨੀ, ਮੈਂ ਛੇਤੀ ਗੇੜਾ ਮਾਰਦੇ ਰਵਾਂਗੇ। ਹਾਂ ਚਲੋ ਠੀਕ ਹੈ
ਚਲੋ ਠੀਕ ਆ,
ਹੁਣ ਤੁਸੀਂ ਆਇਓ,
ਭਾਬੀ।
ਚੰਗਾ।
ਹਾਂ
ਹੁਣ ਤੁਸੀਂ ਆਇਓ।
ਹਾਂ ਆਵਾਂਗੇ ਆਪਾਂ ਵੀ।
ਹਮ।
ਚਲੋ।
ਚੰਗਾ ਪੁੱਤ। ਵੇਖਾਂ ਕਿੱਡਾ ਗਿਆਨ ਵੰਡਣ ਡਿਆ ਵਾ। ਭਾਬੀ ਜੀ ਬਜ਼ੁਰਗਾਂ ਦੀ ਸੇਵਾ ਕਰਿਆ ਕਰੋ, ਨਾ ਕਰਿਆ ਕਰੋ ਬਜ਼ੁਰਗਾਂ ਦੀ ਸੇਵਾ, ਤੂੰ ਵੀ ਰਹਿ ਪਾ ਤੇਰੀ ਵੀ ਕਰ ਦਿੰਨੀ ਆ। ਹੱਦ ਹੋ ਗਈ ਇਹਨਾਂ ਵਾਲੀ, ਜਿਹੜਾ ਆਉਂਦਾ ਉਹ ਮੂੰਹ ਚੁੱਕ ਕੇ ਉਹ ਉਹਨਾਂ ਦੀ ਸੇਵਾ ਕਰੋ, ਜਿਹੜਾ ਆਉਂਦਾ ਮੂੰਹ ਚੁੱਕ ਕੇ ਬਜ਼ੁਰਗਾਂ ਦੀ ਸੇਵਾ ਕਰੋ। ਹੱਦ ਹੀ ਹੋਈ ਆ, ਜਿੱਦਾਂ ਮੈਂ ਤੇ ਨਿਆਣੀ ਆ, ਹੈ ਤੁਹਾਡੀ ਥੋੜੀ ਸੇਵਾ ਕੀਤੀ ਆ, ਤੁਹਾਡੀ ਬਥੇਰੀ ਕਰ ਛੜੀ ਮੈਂ ਤੇ। ਚੱਲ ਚੱਲ ਕੰਮ ਸਾਂਭੇ ਗਏ ਸਾਰੇ। ਹੁਣ ਨਾ ਮੈਨੂੰ ਡਰ ਲੱਗਣ ਡਿਆ ਵਾ, ਮਨਜਿੰਦਰ ਨੇ ਆਣ ਕੇ ਤੇ ਮੇਰੇ ਗਲ ਪੈਣਾ ਵਾ ਵੀ ਤੂੰ ਪਕੌੜੇ ਕਿਉਂ ਨਹੀਂ ਕੱਢ ਕੇ ਖਵਾਲੇ ਪਰੌਣਿਆਂ ਨੂੰ। ਹੁਣ ਮੈਂ ਕੀ ਕਰਾਂ? ਚੱਲ ਕੋਈ ਗੱਲ ਨਹੀਂ, ਮੈਂ ਤੇ ਕਿਹਾ ਸੀ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਚਾਹ ਮੈਂ ਪਿਆਲ ਦੇਣੀ ਆ। ਇਹ ਵੀ ਰਹਿਣ ਮੌਕੇ ਤੇ ਟੱਪਕੇ ਉੱਤੇ। ਇੱਕ ਵਾਰੀ ਮਾਈ ਆ ਨਾ, ਉਹਨੇ ਤੇ ਮੈਨੂੰ ਖਾ ਹੀ ਲਿਆ ਵਾ। ਹੱਦ ਹੀ ਹੋਈ ਹੈ ਬੁੱਢੀ ਵਾਲੀ, ਹੈ ਮੇਰੇ ਕੋਲ ਨਿਕਲਦੇ ਪਕੌੜੇ, ਮੈਂ ਕੀ ਕਰਾਂ? ਸਾਰਾ ਦਿਨ ਮੈਂ ਫਾਇ ਲੱਗੀ ਰਹਿੰਦੀ ਆ, ਕਦੀ ਆਹ ਕੰਮ ਕਰ ਲਾ, ਕਦੀ ਆਹ ਕੰਮ ਕਰ ਲਾ, ਜਿੱਥੇ ਹੱਥ ਮਾਰਨਾ ਆਪ ਹੀ ਮਾਰਨਾ ਵਾ। ਜਿੱਦਣ ਦੀ ਕੁੜੀ ਹੋ ਕੇ ਗਈ ਹੈ ਤੇ ਭੂਏ ਚੜ ਗਈ ਆ, ਕੀ ਕਰਾਂ ਇਹਨੂੰ ਹੁਣ ਮੈਂ? ਹੁਣ ਭੂਏ ਤੇ ਲਾਉਣਾ ਹੀ ਆ ਨਾ ਹੌਲੀ ਹੌਲੀ ਕਰਕੇ। ਪਰ ਹੁਣ ਮਨਜਿੰਦਰ ਨੇ ਮੇਰੀ ਬੇਇੱਜ਼ਤੀ ਕਰਨੀ ਆ। ਮੈਂ ਤਾਂ ਕਹਿੰਦੀ ਆ ਮੈਂ ਵੀ ਕਿਸੇ ਪਾਸੇ ਨਿਕਲ ਹੀ ਨਾ ਜਾਵਾਂ ਟਾਈਮ ਨਾਲ ਹੀ, ਮੁੜ ਕੇ ਭੁੱਲ ਭੁੱਲ ਜਾਣਾ ਵਾ।
ਮੇਰੀ ਗੱਲ ਸੁਣ, ਜਦੋਂ ਬੀਬੀ ਤੈਨੂੰ ਸਭ ਕੁਝ ਕਹਿ ਕੇ ਗਈ ਸੀ ਤੇ ਤੂੰ ਕੀਤਾ ਕਿਉਂ ਨਹੀਂ ਉਹ ਕੰਮ?
ਹਾਂਜੀ, ਕਿੱਦਾਂ ਦੀਆਂ ਗੱਲਾਂ ਕਰਦੇ ਜੇ ਤੁਸੀਂ?
ਹੈਂ?
ਮੈਂ ਲੱਗੀ ਸੀ ਕੜਾਈ ਰੱਖੀ ਸੀਗੀ ਤੇ ਉਹ ਤੁਹਾਡੀ ਅਹ, ਮਾਮੇ ਦੀ ਨਹੁੰ ਨੇ ਆਣ ਕੇ ਤੇ ਕੜਾਈ ਉੱਤੋਂ ਲਾਤੀ।
ਮੈਂ ਤੇ ਫਰਿੱਜ ਖੋਲ ਕੇ ਵੇਖੀ ਤੇ ਉ- ਉਤਨਾ ਹੀ ਭਰੀ ਬੋਤਲ ਵਿੱਚ ਠੰਡੇ ਦੀ ਪਈ ਇਹਦੇ। ਇਹੋ ਜਿਹੇ ਕੰਮ ਨਾ ਕਰਿਆ ਕਰ।
ਮੈਂ ਠੰਡਾ ਕੱਢਿਆ ਸੀ, ਉਹ ਆਂਦੇ ਆਪਾਂ ਠੰਡਾ ਨੀਗਾ ਪੀਣਾ, ਸਾਡੇ ਗਲੇ ਖਰਾਬ ਵਾ।
ਮੇਰੀ ਮੇਰੀ ਪਹਿਲੋਂ ਗੱਲ ਸੁਣ ਲੈ, ਕਿਤੇ ਨਾ ਕਿਤੇ ਨਾ ਤੇਰਾ ਅਜੇ ਵੀ ਦਿਮਾਗ ਖਰਾਬ ਹੈਗਾ ਵਾ, ਠੀਕ ਆ? ਤੇ ਇਸ ਤਰ੍ਹਾਂ ਇਸ ਤਰ੍ਹਾਂ ਨਾ ਕਰਿਆ ਕਰ।
ਕਾਹਦਾ ਦਿਮਾਗ ਖਰਾਬ ਵਾ?
ਮੇਰੀ ਗੱਲ ਸੁਣ, ਜੋ ਤੈਨੂੰ ਬੀਬੀ ਕਹਿ ਗਈ ਵੀ ਪਕੌੜੇ ਕੱਢੀ, ਚੰਗਾ ਸੇਵਾ ਪਾਣੀ ਕਰੀ ਜੇ ਮੇਰੇ ਬਾਅਦ ਆਉਣਗੇ ਤੇ।
ਤੇ ਜਦੋਂ ਅਗਲੀ ਨੇ ਕੜਾਈ ਫੜ ਕੇ ਥੱਲੇ ਲਾਤੀ।
ਤੂੰ ਸੜੇ ਬਿਸਕੁਟ ਰੱਖ ਉੱਥੇ ਬੈਠੀ ਗੱਲਾਂ ਕਰਦੀ ਫਿਰਦੀ ਆ, ਉਦੋਂ ਪ੍ਰਭ ਹੁੰਦਿਆਂ ਮਾਫੀਆ ਮੰਗਦੀ ਫਿਰਦੀ ਸੀ।
ਗੱਲਾਂ ਕਰਦੀ ਆ। ਆ ਮੈਨੂੰ ਪਹਿਲਾਂ ਪਤਾ ਸੀ
ਉਹ ਚੁੱਪ ਕਰ ਜਾ, ਬੀ ਮੰਨਣੀ ਏ।
ਵੀ ਮੇਰੇ ਸਿਰ ਤੇ ਭਾਂਡੇ ਭੱਜਣੇ ਆ ਸਾਰੇ। ਉਹਨੂੰ ਮੈਂ ਬਥੇਰਾ ਵੱਢਿਆ ਸੀ, ਮੈਨੂੰ ਕੱਢ ਲੈਂਦੇ ਚਾਰ ਪਕੌੜੇ। ਉਹ ਆਂਦੀ ਨਹੀਂ ਅਸੀਂ ਖਾਣੇ ਨਹੀਂ, ਸਾਡੇ ਨਿਆਣੇ ਬਿਮਾਰ ਵਾ, ਸਾਡੇ ਗਲੇ ਖਰਾਬ ਆ, ਅਸੀਂ ਨੀਗੇ ਪਕੌੜੇ ਖਾਣੇ।
ਨਹੀਂ ਮੇਰੀ ਗੱਲ ਸੁਣ, ਅਸੀਂ ਕਿੰਨੇ ਕੁ ਜਾ ਕੇ ਲੋਕਾਂ ਦੀਆਂ ਕੜਾਈਆਂ ਚੁੱਕਦੇ ਆ? ਹੈਂ?
ਉਹ ਹੁਣ ਆ ਗਈ ਰਸੋਈ ਵਿੱਚ ਤੇ ਮੇਰਾ ਕੀ ਕਸੂਰ ਵਾ?
ਰਈ ਚ ਆ ਗਈ ਇੱਥੇ।
ਜੇ ਮੈਂ ਠੰਡੇ ਦੀ ਬੋਤਲ ਕੱਢੀ ਤਾਂ ਆਂਦੀ ਮੈਂ ਠੰਡਾ ਪੀਣਾ ਨਹੀਂਗਾ, ਹੈ ਸਾਡੇ ਨਿਆਣੇ ਬਿਮਾਰ ਵਾ, ਮੈਂ ਕੀ ਕਰਾਂ?
ਉਹ ਮੇਰੀ ਪਹਿਲਾਂ ਗੱਲ ਸੁਣ, ਜੇ ਕਿਸੇ ਨੂੰ ਪਾ ਕੇ ਫੜਾਈਏ ਤੇ ਅਗਲਾ ਮਨਾ ਕਰ ਦਿੰਦਾ ਵਾ? ਹੈਂ? ਤੂੰ ਹੀ ਲੋਕਾਂ ਦੇ ਘਰਾਂ 'ਚ ਜਾਨੀ ਆ। ਤੂੰ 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 ਤੇ ਕਦੀ ਕਿਹਾ ਨੀ ਵੀ ਠੰਡਾ ਚੁੱਕ ਕੇ ਤੇ ਮੈਨੂੰ ਪਾਣੀ ਦਿਓ, ਉਹਦੇ ਘੜੱਪ ਘੜੱਪ ਕਰਦੀ ਪੀ ਲੈਨੀ ਆ।
ਤੁਹਾਡੀ ਨਾ ਮਾਂ ਨੇ ਤੁਹਾਨੂੰ ਚਾੜਿਆ ਵਾ ਪੰਪ।
ਉਦੋਂ ਥੋੜੀ ਬਹੁਤੀ ਸ਼ਰਮ ਕਰਿਆ ਕਰ।
ਮੈਨੂੰ ਪਤਾ ਮਾਈ ਨੇ ਸਾਰੇ ਕੰਮ ਵਾ ਨਾ ਇਹ ਤੁਹਾਨੂੰ ਖੜ ਕੇ ਪਰੇ ਤੇ ਡਈ ਚੁਗਲੀਆਂ ਕਰਨ।
ਹਾਂ ਤੇ ਇੱਥੇ
ਮੇਰੀ ਤੇ ਸੁਣ ਲਿਆ ਕਰੋ, ਜਿਹੜੀ ਮੈਂ ਗੱਲ ਕਹਿਣ ਡਈ ਤੁਹਾਨੂੰ ਜ਼ਹਿਰ ਵਰਗੀ ਲੱਗਦੀ ਆ। ਜਦੋਂ ਮੈਂ ਕਹਿਣ ਡਈ ਆ ਵੀ ਉਹ ਪ੍ਰਾਹੁਣਿਆਂ ਦਾ ਸਿਆਪਾ ਹੋਇਆ ਅੰਤਰਿਆਂ ਦਾ, ਉਹ ਆਂਦੇ ਹੁਣ ਖੱਤੇ ਪਏ ਨਹੀਂ ਖਾਣਾ ਕੁਛ ਵੀ, ਤੇ ਮੈਂ ਕੀ ਕਰਦੀ? ਮੈਂ ਤੂੰ ਆਂਦੇ ਤੇ ਮੂੰਹ 'ਚ ਪਾਉਂਦੀ ਨਾਲ ਲਾਉਂਦੀ ਉਹਦੇ ਮੂੰਹ ਨੂੰ।
ਮੇਰੀ ਗੱਲ ਸੁਣ ਪਹਿਲਾਂ, ਤੂੰ ਬਣਾਉਂਦੇ ਸਹੀ, ਕੋਈ ਖਾਵੇ ਕੋਈ ਨਾ ਖਾਵੇ, ਬੀਬੀ ਦੇ ਮਨ ਨੂੰ ਵੀ ਤਸੱਲੀ ਹੋ ਜਾਂਦੀ।
ਬਣਾਉਂਦੀ ਤੇ ਸਹੀ।
ਹੈਂ?
ਬੀਬੀ ਦੇ ਤੇ ਸਾਰੇ ਪਵਾੜੇ ਆ, ਠੀਕ ਆ ਨਾ? ਆ ਮੇਰੇ ਕੋਲ ਨੀ ਹੁੰਦਾ ਸਿਆਪਾ, ਜਾਓ ਘੱਲ ਦੋ ਬੀਬੀ ਨੂੰ ਉਹਦੇ ਵੱਲ।
ਆਪਾਂ ਨੂੰ ਦਾ ਘਰ ਦੋ ਉੱਥੇ ਉਹ ਬੀਬੀ ਨੇ ਤਾਂ ਰਹਿਣਾ ਇੱਥੇ। ਮੇਰੀ ਗੱਲ ਸੁਣ ਲਾ, ਤੂੰ ਆਪਣਾ ਬੋਰੀ ਬਿਸਤਰਾ ਬੰਨ, ਤੈਨੂੰ ਦੱਸਾਂ ਗੱਲ।
ਬੋਰੀ ਬਿਸਤਰਾ ਬੰਨ, ਐਡਾ ਸੌਖਾ ਨੀ ਬੋਰੀ ਬਿਸਤਰਾ ਬੰਨਣਾ, ਠੀਕ ਆ ਨਾ? ਮੇਰਾ ਵੀ ਪੁੱਤ ਜਵਾਨ ਹੋਇਆ ਵਾ, ਮੈਂ ਤਾਂ ਉੱਥੋਂ ਤੱਕ ਨਹੀਂ ਜਾਂਦੀ।
ਅਜੇ ਤਾਂ ਸੈਸ ਨੂੰ ਨੀਗਾ ਪਤਾ ਪਿਆ ਕੰਮ ਕੀਤਾ ਇਹਨੇ, ਅਜੇ ਉਹਨੇ ਆਣ ਕੇ ਤੇਰੀ ਝਾੜ ਕਰਨੀ ਹੈ।
ਆਹੋ ਕਰਿਆ ਕਰੋ ਝਾੜ, ਆਪ ਵੀ ਕਰਿਆ ਕਰੋ ਤੇ ਪੁੱਤ ਕੋ ਵੀ ਕਰਾਇਆ ਕਰੋ। ਮੇਰੇ ਤੇ ਜ਼ਿੰਦਗੀ ਨਰਕ ਬਣ ਗਈ ਆ।
ਕਰਾਇਆ ਕਰੋ ਕੰਮ, ਕੰਮ ਸਵਾਦ ਤੇ ਕਰਿਆ ਕਰਨਾ। ਹੈਂ? ਇੱਥੇ ਕਿਹੜਾ ਕਾਕਾ ਹੈ ਨਹੀਂ ਕੀ ਆ ਜਾ ਕੇ ਆਖਣਗੇ ਵੀ ਅਸੀਂ ਗਏ ਤੇ ਆਹ ਕੀਤਾ ਸੀ।
ਜਿੱਦਣ ਦੀ ਉਹ ਮਾਤਾ ਸਾਡੇ ਘਰ ਆ ਗਈ ਆ ਨਾ, ਉਦੋਂ ਦੇ ਸਿਆਪੇ ਪੈਣ ਡੇ, ਚੰਗੇ ਭਲੇ ਜੀਣ ਡੇ ਆਪਾਂ।
ਪੇ ਪੈਣ ਡੇ ਇੱਥੇ।
ਹੱਦ ਕਰਤੀ ਆ ਫੜ ਕੇ ਇਹਨੇ।
ਤੇਰੀ ਮਾਂ ਵੀ ਉੱਥੇ ਹੈਗੀ ਆ ਨਾ, ਉਹ ਕਿੰਨੇ ਕੁ ਸਿਆਪੇ ਪਾਉਂਦੀ ਆ? ਕੋਈ ਕੋਈ ਨਹੀਂ ਕਹਿੰਦੀ ਆਪਣੀ ਮਾਂ ਵੀ ਮੇਰਾ ਮੇਰੇ ਪੁੱਤ ਦਾ ਘਰ ਖਰਾਬ ਹੋਵੇ।
ਮੇਰੀ ਮਾਂ ਨੀ ਪਾਉਂਦੀ। ਹੂੰ, ਮੇਰੀ ਮਾਂ ਵਰਗਾ ਕੌਣ ਵਾ?
ਹੈਂ? ਤੇਰੀ ਮਾਂ ਵਰਗਾ ਕੌਣ?
ਇਹ ਤੁਹਾਡੀ ਮਾਂ ਜਿਹੜੀ ਪੁਆੜੇ ਪਾਉਂਦੀ ਫਿਰਦੀ ਆ, ਨਾ ਵੱਡੇ ਨਾ ਬਣੀ ਨਾ ਤੁਹਾਡਾ ਬਣੀ ਕਰਦੀ ਫਿਰਦੀ ਆ।
ਚੁੱਪ ਕਰ ਜਾ, ਕਰਦੀ ਫਿਰਦੀ ਐ।
ਤੁਹਾਨੂੰ ਬਸ ਇਹ ਮੇਰੇ ਦੁਆਲੇ ਹੋਣ ਦਾ ਕੰਮ ਆ, ਆਪਣੀ ਮਾਂ ਨੂੰ ਵੀ ਟੋਕ ਦਿਆ ਕਰੋ ਕਿਤੇ।
ਉਹ ਚੱਲ ਉਹ ਤੇ ਹੈਗਾ ਹੀ ਸਾਡੇ ਮੇਰੇ ਮਾਮੇ ਦਾ ਮੁੰਡਾ ਤੇ ਨਾਲ ਉਹਦੀ ਨੂੰਹ ਸੀ, ਉਹ ਕੀ ਆਖੂਗੀ ਜਾ ਕੇ? ਹੈਂ? ਐਡਾ ਵੱਡਾ ਕੋੜਮਾ ਉਹਨਾਂ ਦਾ ਵੀ ਭੂਆ ਗਏ ਤੇ ਉਹਦੇ ਨੂੰਹ ਨੇ ਆਹ ਕੀਤਾ ਸਾਡੇ ਨਾਲ।
ਤੇ ਉਹਨੂੰ ਪਤਾ ਹੀ ਆ, ਉਹਨੇ ਤੇ ਆਪ ਹੀ ਕੜਾਈ ਫੜ ਕੇ ਲਾਈ ਆ, ਤੇ ਮੇਰਾ ਇਹ ਚ ਕੀ ਕਸੂਰ ਵਾ?
ਰਾਈ ਫੜ ਕੇ ਲਾਈ ਇੱਥੇ।
ਐਵੇਂ ਰੌਲਾ ਪਾਈ ਜਾਂਦੇ, ਮੇਰੇ ਦੁਆਲੇ ਹੋ ਗਏ ਮਾਤਾ ਦੇ ਕਹਿਣ ਤੇ।
ਯਾਰ ਅਗਲੇ ਨੇ ਬੰਦੇ ਨੇ ਕਹਿਣਾ ਹੁੰਦਾ ਵੀ ਮੈਂ ਚੀਜ਼ ਨਹੀਂ ਖਾਣੀ। ਹੈ? ਕੋਈ ਕਹਿੰਦਾ ਮੇਰਾ ਬੀਪੀ ਵੱਧਦਾ, ਕੋਈ ਕਹਿੰਦਾ ਮੈਨੂੰ ਕੋ ਹੋਇਆ, ਕੋਈ ਕਹਿੰਦਾ ਲੋਕੀ ਖਾਣਾ ਮਾੜਾ ਮੋਟਾ ਖਾਈ ਜਾਂਦੇ ਆ।
ਕਹੀ ਜਾਓ ਜੋ ਕਹਿਣਾ ਨਾ ਕਹੀ ਜਾਓ, ਤੁਹਾਡਾ ਤਾਂ ਕੰਮ ਹੀ ਉਹ ਹੋ ਗਿਆ ਵਾ ਵੀ ਦਿਨ ਰਾਤ ਇਹਦੇ ਦੁਆਲੇ ਰਹਿਣਾ ਵਾ।
ਯਾਰ ਜਦੋਂ ਸਭ ਕੋ ਘਰ ਹੈਗਾ ਸੀ ਤੇ ਫੜਾਉਂਦੇ ਹੱਥ ਟੁੱਟ ਗਏ ਸੀ ਤੇਰੇ? ਵੇਂਦੀ ਵੇਖ ਬਿਟਰ ਬਿਟਰ ਕਿਸ ਤਰ੍ਹਾਂ ਮੇਰੇ ਵੱਲ। ਇਹਦਾ ਕੰਮ ਛੱਡ ਦੇ, ਤੇਰੇ ਚੰਗੇ ਨਹੀਂਗੇ, ਤੈਨੂੰ ਸਿੱਧੀ ਗੱਲ ਦੱਸਾਂ, ਠੀਕ ਆ ਨਾ? ਬਸ ਸਵਾਦ ਦੇ ਕੰਮ ਕਰਿਆ ਕਰ। ਮਾਰਾ ਕੰਨ ਤੇ ਰੱਖ ਕੇ ਤੇਰੇ ਕਰਦੀ ਕੀ ਫਿਰਦੀ ਬੜਾ ਏ।
ਵੇਖਾਂ ਮਾਂ ਦਾ ਚੁੰਚਾ ਹੈ ਕਿੱਦਾਂ ਆਉਂਦਾ ਮਾਂ ਦੇ ਪਿੱਛੇ ਲੱਗ ਕੇ ਦਵਾ ਦਾ ਵੀ ਇਹਦਾ ਮੈਂ ਗਾਲੀ ਘੁੱਟਦਾ ਨਾ। ਮੈਂ ਤਾਂ ਬੜੀ ਬੁਰੀ ਲੱਗਦੀ ਆ ਘਰ 'ਚ ਸਾਰਿਆਂ ਨੂੰ। ਕੋਈ ਗੱਲ ਨਹੀਂ, ਜਿਹੜੀ ਤੇਰੀ ਮਾਂ ਨੇ ਅੱਤ ਚੁੱਕੀ ਆ ਨਾ, ਇਹਨੂੰ ਦਿਨੇ ਤਾਰੇ ਮੈਂ ਵੀ ਵਿਖਾ ਲੂੰ ਹੁਣ। ਇਹ ਵੀ ਕੀ ਯਾਦ ਕਰੂਗੀ ਜਿਹੜੀ ਮੇਰੇ ਦੁਆਲੇ ਕਰਾਉਂਦੀ ਸਾਰੇ ਟੱਬਰ ਨੂੰ।
ਇਹ ਤੇ ਪ੍ਰਭ ਦਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ, ਕੀ ਹਾਲ ਆ? ਵਧੀਆ ਵਧੀਆ ਆਪਣਾ ਵੀ, ਹਾਂ ਠੀਕ ਠਾਕ। ਤੁਸੀਂ ਸੁਣਾਓ ਆਪਣਾ? ਹਾਂ ਬਸ ਟੱਬਰ ਠੀਕ ਠਾਕ ਆ, ਬੜਾ ਵਧੀਆ। ਹਾਂ ਬੀਬੀ ਠੀਕ ਆ? ਹਾਂ ਕੱਲ੍ਹ ਲੈ ਕੇ ਦਿੱਤੀ ਦਵਾਈ। ਆਹੋ ਆ ਤੈਨੂੰ ਪਤਾ ਹੀ ਆ ਬਜ਼ੁਰਗ ਸਰੀਰ ਆ, ਹੁਣ ਤੈਨੂੰ ਪਤਾ ਘਰੋਂ ਘਰੀ ਇਹੋ ਹਾਲ ਹੀ ਆ, ਮਾੜੀ ਮੋਟੀ ਦਵਾਈ ਖਾ ਲੈਂਦੀ ਤੁਰੀ ਫਿਰਦੀ ਆ। ਆਹੋ ਕੰਮ ਕੁਮ ਕਾਹਦਾ ਤੈਨੂੰ ਪਤਾ ਹੀ ਆ। ਆਹੋ ਬਾਕੀ ਭਰਜਾਈ ਤੇਰੀ ਕਰ ਲੈਂਦੀ ਮਾੜਾ ਮੋਟਾ। ਹਾਂ ਹਾਂ ਹੁਣ ਕੰਮ ਤੇ ਨਹੀਂ। ਉਹ ਨਹੀਂ ਨਹੀਂ ਕੰਮ ਕਿੱਥੇ ਕਰਾ ਲਈਦਾ ਉਹਦੇ ਕੋਲ, ਨਾ ਨਾ। ਆਹੋ ਆਹੋ ਉਦੋਂ ਦਾ ਜਿੱਦਣ ਦੀ ਹੋ ਕੇ ਗਈ ਆ ਨਾ, ਹੁਣ ਤੇ ਵਾਹਵਾ ਬੰਨ ਵੱਜਾ ਉਦੋਂ ਦਾ, ਪਰ ਵਿੱਚ ਵਿੱਚ ਨਾ ਕਦੇ ਕਦੇ ਮਾਰ ਜਾਂਦੀ, ਉਹ ਨਹੀਂ ਕਰ ਲਈਦੀ ਸਿੱਧੀ। ਆਹੋ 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 ਹਾਂਜੀ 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 ਤੁਹਾਨੂੰ ਪਤਾ ਹੀ ਆ। ਉਹ ਫੇਰਾ ਪੂਰਾ ਕਿੱਥੇ ਮਾਰਨਾ ਸੀ, ਮੈਂ ਨਾ ਆਉਂਗਾ ਕਿਸੇ ਦਿਨ। ਆਹੋ ਤੇ ਪਿੰਡ 'ਚ ਕੰਮ ਸੀ ਤੇ ਮੈਂ ਤੇ ਸਵੇਰੇ ਲੀੜੇ ਪਾਏ, ਹੁਣ ਉੱਧਰ ਨੂੰ ਚੱਲਿਆ ਵਾਂ। ਆਹੋ ਤੇ ਕੋਈ ਗੱਲ ਨਹੀਂ, ਲੱਗਾ ਟਾਈਮ ਤੇ ਫਿਰ ਮੈਂ ਆਊਂ ਕਿਸੇ ਵੇਲੇ। ਹੈਂ ਅੱਛਾ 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 ਪਲਾਟ ਵਾ, ਚੱਲ ਕੋਈ ਨਹੀਂ ਮਾਰ ਆਵਾਂਗੇ ਫਿਰ, ਨਾਲੇ ਵੇਖ ਲਾਂਗੇ। ਹੈਂ ਅੱਛਾ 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 ਬਟਾਲੇ ਰੋਡ ਤੇ, ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ। ਓਏ ਆਹੋ ਮੈਂ ਜਾਣਦਾ, ਮੈਨੂੰ ਪਤਾ ਵਾ। ਆਹੋ ਚਲੋ ਠੀਕ, ਚੰਗਾ ਭੈਣ। ਉਹ ਦੂਜੇ ਮੁੰਡੇ ਦਾ ਵਿੱਚੇ ਫੋਨ ਆਈ ਜਾਣ ਡਿਆ ਵਾ। ਆਹੋ ਬਿਲਕੁਲ ਠੀਕ ਠਾਕ, ਬਸ ਬੜਾ ਵਧੀਆ ਬੜਾ ਵਧੀਆ। ਤੂੰ ਸੁਣਾ ਆਪਣੇ ਪਰਿਵਾਰ ਦਾ। ਚੱਲ ਠੀਕ ਆ ਫਿਰ। ਹੈਂ ਚੰਗਾ ਭੈਣ, ਓਕੇ ਓਕੇ। ਲੈ ਯਾਰ ਵੇਖ ਲਾ, ਧੀ ਆ ਮਾਂ ਦਾ ਕਿੰਨਾ ਪੁੱਛਦੀ ਆ। ਹੈਂ ਤੇ ਇੱਕ ਇਹ ਜੀਵਨ ਹੀ ਉਹ ਤੇ ਕਰਤੂਤਾਂ ਮਾੜੀਆਂ ਕਰਨ ਨੂੰ ਫੇਰ ਨੀ ਗੀ ਹਟਦੀ। ਅਰੇ ਕੱਲ੍ਹ ਹੋ ਕੇ ਗਈ ਪ੍ਰਾਹੁਣੇ ਇੱਥੋਂ ਤੇ ਫੇਰ ਗੰਦ ਖਿਲਾਰਤਾ ਕਿ ਨਹੀਂ? ਪਤਾ ਨਹੀਂ ਇਹਨੂੰ ਕਦੋਂ ਅਕਲ ਇਹਨੂੰ ਆਉਣੀ ਆ, ਹੱਦ ਹੋਈ ਇਹਦੇ ਵਾਲੀ। ਚੱਲ ਮਨਾ ਫੜ ਗੱਡੀ ਤੇ ਆਪਣੇ ਕੰਮ ਤੇ ਚੱਲ।